ਕੋਜ਼ ਰੱਖੀ ਗਿਆ ਜੀ ਐਸ ਪਰ ਦੀ ਡਾਇਰੈਕਸ਼ਨਸ ਆਫ ਹੌਨਰੇਬਲ ਸੀਐਮ ਪੰਜਾਬ ਐਂਡ ਡੀਜੀਪੀ ਪੰਜਾਬ ਪੰਜਾਬ ਨੂੰ ਸੁਰੱਖਿਤ ਰੱਖਣ ਵਾਸਤੇ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਪੰਜਾਬ ਪੁਲਿਸ ਲਗਾਤਾਰ ਕਾਰਵਾਈ ਕਰ ਰਹੀ ਹੈ ਉਸੇ ਮੋਹਿੰਮ ਤਹਿਤ ਇੱਕ ਜੁਆਇੰਟ ਆਪਰੇਸ਼ਨ ਜਿਹੜਾ ਕਿ ਏਜੀਟੀਐਫ ਐਂਡ ਹੁਸ਼ਿਆਰਪੁਰ ਪੁਲਿਸ ਵੱਲੋਂ ਕੀਤਾ ਗਿਆ ਜੋ ਕਿ ਹੁਸ਼ਿਆਰਪੁਰ ਪੁਲਿਸ ਦੀ ਤਰਫ ਤੋਂ ਸਾਡੇ ਐਸਪੀਡੀ ਪਰਮਿੰਦਰ ਹੀਰ ਜੀ ਨਾਲ ਉਹਨਾਂ ਦੀ ਟੀਮ ਦੇ ਵਿੱਚ ਡੀਐਸਪੀਡੀ ਵਰਨੀਤ ਸਿੰਘ ਜੀ ਇਨਚਾਰਜ ਸੀ ਇਹ ਇੰਸਪੈਕਟਰ ਗੁਰਪ੍ਰੀਤ ਸਿੰਘ ਅਨ ਇਨਰ ਦੀ ਟੀਮਸ ਨੇ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈ ਜਿਹਦੇ ਵਿੱਚ ਕਿ ਅਸੀਂ ਦੋ ਅਕਿਊਜ਼ ਨੂੰ ਅਰੈਸਟ ਕੀਤਾ ਹੈ ਦਸਵੇਂ ਦੇ ਏਰੀਆ ਵਿੱਚੋਂ ਇੱਕ ਹੈਗਾ ਸੁਵਿੰਦਰ ਸਿੰਘ ਉਰਫ ਬੋਦੀ ਤੇ ਇੱਕ ਸੁਖਮਨ ਸਿੰਘ ਉਰਫ ਜਸ਼ਨ ਇਹ ਦੋਨੋਂ ਹੀ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ ਤੇ ਇਹਨਾਂ ਤੋਂ ਸਾਨੂੰ 4 ਸੋਫਿਸਟੀਕੇਟਿਡ ਫੋਰਨ ਮੇਡ ਵੈਪਨਸ ਰਿਕਵਰ ਹੋਏ ਆ ਇਹ ਜਿਹੜੇ ਵੈਪਨਸ ਹੈਗੇ ਇਹ ਦੋ ਗਲੌਕ ਪਿਸਟਲਸ ਹੈਗੇ 9mm ਇੱਕ ਜਿਗਾਨਾ ਪਿਸਟਲ ਹੈਗਾ 9mm ਐਂਡ 1 ਪਿਸਟਲ ਇਸ 30 ਬੋਰ ਪੀਐਕਸ 3 ਇਹ ਚਾਇਨਾ ਮੇਡ ਹੈ ਐਂਡ ਕੁਝ ਲਾਈਵ ਕੈਟਰਿਜਸ ਸਾਨੂੰ ਬਰਾਮਦ ਹੋਏ ਇੱਕ ਮੋਟਰਸਾਈਕਲ ਜਿਹਦੇ ਤੇ ਕੀ ਇਹ ਸਵਾਰ ਸੀਗੇ ਉਹ ਵੀ ਅਸੀਂ ਬਰਾਮਦ ਕੀਤਾ ਇਹਨਾਂ ਤੋਂ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਰਿਲੇਟਡ ਹੈ ਤੇ ਇੱਕ ਫੋਰਨ ਹੈਂਡਲਰ ਹੈ ਅਮਰਿਤ ਦਾਲਮ ਕ੍ਰਿਮੀਨਲ ਉਹ ਇਹਨਾਂ ਨੂੰ ਹੈਂਡਲ ਕਰ ਰਿਹਾ ਸੀਗਾ ਉਹ ਤੋਂ ਐਂਡ ਇਹਨਾਂ ਦਾ ਕ੍ਰਿਮੀਨਲ ਪਾਸਟ ਇਹਨਾਂ ਦਾ ਪਹਿਲਾ ਮਰਡਰ ਐਂਡ ਆਰਮਜ਼ ਐਕਟ ਐਂਡ ਅਟੈਂਪਟ ਟੂ ਮਰਡਰ ਦੇ ਪਰਚੇ ਦਾਰਜ ਨੇ ਇੱਕ ਹੋਰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗ ਗਿਆ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਲਨੌਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਰੀਸੈਂਟਲੀ ਫਾਇਰਿੰਗ ਹੋਈ ਸੀਗੀ ਉਹਦੇ ਵਿੱਚ ਵੀ ਇਹ ਇਨਵੋਲਡ ਹੈ ਸੋ ਇਟ ਇਜ਼ ਅ ਗੁੱਡ ਕੈਚ ਜਿਹਦੇ ਵਿੱਚ ਕਿ ਏਜੀਟੀਐਫ ਐਂਡ ਹੁਸ਼ਿਆਰਪੁਰ ਪੁਲਿਸ ਨੇ ਵਧੀਆ ਵਡਿਆ ਇੱਕ ਉਪਲਬਧੀ ਹਾਸਿਲ ਕੀਤੀ ਹੈ ਜੋ ਕਿ ਇੱਕ ਵੱਡਾ ਇਹਨਾਂ ਦਾ ਨੈਟਵਰਕ ਅਸੀਂ ਫੜਿਆ ਹੈਗਾ ਐਂਡ ਹੋਰ ਵੀ ਬੈਕਵਰਡ ਫਾਰਵਰਡ ਲਿੰਕੇजेस ਸਾਰੇ ਕੇ ਸਾਰੇ ਅਸੀਂ ਅਨਰਥ ਕਰਾਂਗੇ ਸੋ ਥੈਟ ਇਹ ਪੂਰਾ ਕ ਪੂਰਾ ਜਿਹੜਾ ਇਹਨਾਂ ਨੇ ਨੈਟਵਰਕ ਬਣਾਇਆ ਹੋਇਆ ਇਹਨੂੰ ਅਸੀਂ ਡਿਸਮੈਂਟਲ ਕਰਾਂਗੇ। ਇਹ ਜੀ ਹਾਲ ਕੀ ਗੜੀ ਐਗਜ਼ੈਕਟਲੀ ਤੋਂ ਮੈਂ ਜਰਾ ਤੁਹਾਨੂੰ ਦੱਸਿਆ ਕਿ ਗੁਰਦਾਸਪੁਰ ਦੇ ਵਿੱਚ ਫਾਇਰਿੰਗ ਇਨਸੀਡੈਂਟ ਦੇ ਵਿੱਚ ਇਨਵੋਲਡ ਨੇ ਐਂਡ ਬਾਕੀ ਅਸੀਂ ਜੋ ਐਗਜ਼ੈਕਟ ਡੀਟੇਲਸ ਨੇ ਉਹ ਰਿਮਾਂਡ ਤੇ ਲੈ ਕੇ ਦੈਨ ਵੀਲ ਫਰਦਰ ਇਨਵੈਸਟੀਗੇਟ ਦ ਐਕਚੁਅਲ ਡੀਟੇਲਸ ਆ ਜਾਣਗੇ ਸਾਰੇ। ਕੋਟਲ ਦੋ ਬੰਦੇ ਫੜਲੇ ਗਏ ਕਿ ਹਾਂਜੀ ਇੱਕ ਮੋਟਰਸਾਈਕਲ ਹੈ ਚਾਰ ਵੈਪਨਸ ਹਨ ਦੋ ਇਹ ਅਕਿਊਜ਼ਡ ਸੀ ਅਰੈਸਟ ਕੀਤੇ ਸਿਰ ਨਾ ਕੱਲ ਦੇ ਮੁਕਾਬਲੇ ਦਾ ਫੇਸਿੰਗ ਹੋਵੇਗਾ ਇਸ ਦਾ ਰਿਸਪੈਂਸ ਕਿਸੇ ਦੀ ਨਹੀਂ ਆਇਆ ਕਿ ਕਿਹੜਾ ਮੁਕਾਬਲਾ